ਸਾਥੀਓ, ਅੱਗੇ ਵਧੋ। ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਇਹ ਸਰਕਾਰਾਂ ਕਰਦੀਆਂ, ਇਹ ਸਰਕਾਰਾਂ ਕਰਦੀਆਂ।
ਕੀ ਨਾਮ ਹੈ ਸਰ ਆਪਣਾ?
ਰਮਨ ਕੁਮਾਰ ਮਲੋਟ, ਸੂਬਾ ਆਗੂ, ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ।
ਸਰ, ਅੱਜ ਸੀਐਮ ਕੋਠੀ ਘੇਰੀ ਹੈ, ਕੀ ਕਾਰਨ ਹੈ?
ਦੇਖੋ ਜੀ, ਇਹ ਉਹੀ ਮੁੱਖ ਮੰਤਰੀ ਆ ਜਿਹੜਾ ਡਰਾਮੇ ਕਰਦਾ ਹੁੰਦਾ ਸੀਗਾ। ਇਸ ਤੋਂ ਪਹਿਲਾਂ ਜਿਹੜਾ ਕਹਿੰਦਾ ਹੁੰਦਾ ਸੀ ਕਿ ਕਿਸੇ ਵੀ ਜਥੇਬੰਦੀਆਂ ਨੂੰ ਧਰਨੇ ਦੇਣ ਦੀ ਲੋੜ ਨਹੀਂ, ਟੈਂਕੀਆਂ ਤੇ ਚੜ੍ਹਨ ਦੀ ਲੋੜ ਨਹੀਂ, ਮੇਰੇ ਦਰਵਾਜ਼ੇ ਹਮੇਸ਼ਾ ਦੇ ਲਈ ਖੁੱਲ੍ਹੇ ਆ। ਅਸੀਂ ਉਸ ਕੋਲ ਆਪਦੇ ਰੁਜ਼ਗਾਰ ਦੀ ਮੰਗ ਕਰਨ ਲਈ ਆਏ ਸੀ। ਇਹ ਸਰਕਾਰ ਡਰਾਮਾ ਕਰਦੀ ਹੈ, ਸਰਕਾਰ ਤੁਹਾਡੇ ਦੁਆਰ। ਅਸੀਂ ਖੁਦ ਇਹਨਾਂ ਦੇ ਦੁਆਰ ਤੱਕ ਪਹੁੰਚੇ ਹਾਂ ਤਾਂ ਤੁਸੀਂ ਦੇਖ ਰਹੇ ਹੋ ਪਿੱਛੇ ਕਿੱਡਾ ਫੋਰਸ ਬਲ ਲਾਇਆ ਹੋਇਆ, ਕਿੰਨਾ ਪੁਲਿਸ ਪ੍ਰਸ਼ਾਸਨ ਲਾਇਆ ਹੋਇਆ, ਸਾਨੂੰ ਅੱਗੇ ਰੋਕਣ ਤੋਂ ਜਿਹੜਾ ਜਾਣ ਤੋਂ ਰੋਕਿਆ ਹੋਇਆ। ਸਾਡਾ ਜਿਹੜਾ ਇੱਕੋ ਹੀ ਮੰਗ ਹੈ ਕਿ ਇਹੀ ਮੁੱਖ ਮੰਤਰੀ ਉਹੀ ਮੁੱਖ ਮੰਤਰੀ ਹੈ ਜਿਹੜਾ ਦੂਜਿਆਂ ਨੂੰ ਭੰਡਦਾ ਹੁੰਦਾ ਸੀਗਾ ਕਿ ਜਿਹੜਾ ਹੈਗਾ ਉਹ ਮਹਿਲਾਂ ਦੇ ਵਿੱਚ ਵੜ ਕੇ ਬਹਿ ਗਿਆ। ਅਸੀਂ ਉਸ ਨੂੰ ਮਿਲਣ ਦੇ ਲਈ ਇੱਥੇ ਪਹੁੰਚੇ ਹਾਂ ਤਾਂ ਕਿ ਉਹਨਾਂ ਕੋਲ ਪਹੁੰਚ ਕੇ ਅਸੀਂ ਆਪਦੇ ਰੁਜ਼ਗਾਰ ਦੀ ਜਿਹੜੀ ਮੰਗ ਕਰ ਰਹੇ ਹਾਂ, ਉਹ ਰੁਜ਼ਗਾਰ ਜਿਹੜਾ ਕਢਾ ਸਕੀਏ। ਸਾਡੀ ਇੱਕੋ ਹੀ ਮੰਗ ਹੈ, ਸਿੱਖਿਆ ਵਿਭਾਗ ਤੇ ਜਿਹੜਾ ਸਿਹਤ ਵਿਭਾਗ ਹੈ, ਉਸ ਵਿੱਚ ਜਿੰਨੀਆਂ ਵੀ ਖਾਲੀ ਪਈਆਂ ਅਸਾਮੀਆਂ, ਉਹਨਾਂ ਦੇ ਵਿੱਚ ਉਮਰ ਹੱਦ ਵਿੱਚ ਛੋਟ ਦੇ ਕੇ ਸਾਰੀਆਂ ਅਸਾਮੀਆਂ ਦਾ ਇਸ਼ਤਿਹਾਰ ਜਲਦੀ ਤੋਂ ਜਾਰੀ ਕੀਤਾ ਜਾਵੇ।
ਇਸ ਸੰਬੰਧੀ ਪਹਿਲਾਂ ਕਿਸੇ ਮੰਤਰੀ ਨਾਲ ਕੋਈ ਮੀਟਿੰਗ ਹੋਈ ਹੈ?
ਇਸ ਤੋਂ ਪਹਿਲਾਂ ਅਨੇਕਾਂ ਵਾਰ ਇਹਨਾਂ ਨਾਲ ਮੀਟਿੰਗਾਂ ਹੋ ਚੁੱਕੀਆਂ, ਇਹਨਾਂ ਦੇ ਸਿੱਖਿਆ ਮੰਤਰੀ ਨਾਲ ਮੀਟਿੰਗਾਂ ਹੋ ਚੁੱਕੀਆਂ, ਇਹਨਾਂ ਦੇ ਸਿਹਤ ਮੰਤਰੀ ਨਾਲ ਮੀਟਿੰਗਾਂ ਹੋ ਚੁੱਕੀਆਂ। ਜਿਹੜੀ ਯੂਨੀਅਨਾਂ ਦੇ, ਜਥੇਬੰਦੀਆਂ ਦੇ, ਬੇਰੁਜ਼ਗਾਰਾਂ ਦੇ ਹੱਲ ਕਰਨ ਲਈ ਸੂਬਾ ਜਿਹੜੀ ਸਬ ਕਮੇਟੀ ਕੈਬਨਿਟ ਬਣੀ ਹੈ, ਉਸ ਦੇ ਨਾਲ ਵੀ ਬਹੁਤ ਵਾਰ ਮੀਟਿੰਗਾਂ ਹੋ ਚੁੱਕੀਆਂ। ਸਾਰੀਆਂ ਮੀਟਿੰਗਾਂ ਬੇਸਿੱਟਾ ਰਹਿ ਜਾਂਦੀਆਂ, ਕਿਉਂਕਿ ਸਾਨੂੰ ਇਹ ਲੱਗਦਾ ਹੈ ਕਿ ਕਿਸੇ ਦੇ ਕੋਲ ਸਿਰਫ ਨਾਂ ਦੇ ਅਹੁਦੇ ਆ ਮੰਤਰੀ ਹੈ, ਕਿਸੇ ਕੋਲ ਪਾਵਰਾਂ ਨਹੀਂ। ਮੁੱਖ ਮੰਤਰੀ ਇਕੱਲਾ ਆਪਦੇ ਕੋਲ ਸਾਰਾ ਕੁਝ ਸੰਭਾਲੀ ਬੈਠਾ। ਇਸ ਕਰਕੇ ਅਸੀਂ ਚਾਹੁੰਦੇ ਇੱਕ ਵਾਰ ਸਾਡੇ ਨਾਲ ਉਹ ਗੱਲ ਕਰਕੇ ਦੱਸੇ ਕਿ ਉਹ ਸਾਡਾ ਕੀ ਕਸੂਰ ਹੈ, ਜਿਨ੍ਹਾਂ ਨੇ ਇੰਨਾ ਹੱਕ ਦੇ ਨਾਲ ਇਹਨਾਂ ਨੂੰ ਵੋਟਾਂ ਪਾਈਆਂ ਸੀ ਕਿ ਚਾਅ ਦੇ ਨਾਲ ਪਾਈਆਂ ਸੀ, ਜਦੋਂ ਇਹ ਸਰਕਾਰ ਬਣੂਗੀ, ਸਾਡੀ ਆਪ ਦੀ ਸਰਕਾਰ ਹੈ, ਸਾਨੂੰ ਰੁਜ਼ਗਾਰ ਦਿੱਤਾ ਜਾਊਗਾ।
ਅੱਜ ਦਾ ਧਰਨਾ ਕਦੋਂ ਤੱਕ ਜਾਰੀ ਰਹੇਗਾ?
ਜੇ ਇਹ ਸਾਡਾ ਧਰਨਾ ਸ਼ਾਂਤਮਈ ਧਰਨਾ ਹੈ, ਪਰ ਪੁਲਿਸ ਉਸ ਨੂੰ ਜਿਹੜਾ ਹੈਗਾ ਉਸ ਨੂੰ ਉਗਰ ਰੂਪ ਦੇਣ ਦਾ ਰੂਪ ਕਰ ਰਹੀ ਹੈ। ਇਹ ਤੋਂ ਪਹਿਲਾਂ ਵੀ ਸਾਡੇ ਤੇ ਤਾਂ ਹਲਕਾ ਜਿਹੜਾ ਧੱਕਾ ਮੁੱਕੀ ਹੋਈ ਹੈ। ਅਸੀਂ ਇਹਨਾਂ ਨੂੰ ਬਹੁਤ ਵਾਰ ਕਹਿ ਚੁੱਕੇ ਕਿ ਅਸੀਂ ਕੋਠੀ ਦਾ ਘਿਰਾਓ ਕਰਨ ਜਾਣਾ ਹੈ, ਜੋ ਕਿ ਬਹੁਤ ਅੱਗੇ ਹੈ, ਔਰ ਅਸੀਂ ਜਾਵਾਂਗੇ, ਕੋਠੀ ਦੇ ਦੀਵਾਰ ਤੱਕ ਪਹੁੰਚ ਕੇ ਰਵਾਂਗੇ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੀ ਅਮਨਦੀਪ ਸਿੰਘ ਸੇਖਾ ਜੀ।
ਅੱਜ ਸੀਐਮ ਕੋਠੀ ਦਾ ਘਿਰਾਓ ਕਰਨਾ ਹੈ, ਕੀ ਕਾਰਨ ਹੈ?
ਸਰ, ਜਿੱਦਾਂ ਲੰਬੇ ਸਮੇਂ ਤੋਂ ਆਮ ਆਦਮੀ ਪਾਰਟੀ ਦੀ ਜਦੋਂ ਦੀ ਸਰਕਾਰ ਬਣੀ ਆ, ਭਗਵੰਤ ਮਾਨ ਜੀ ਕਹਿੰਦੇ ਹੁੰਦੇ ਸੀ ਕਿ ਜਿਹੜਾ ਮੇਰਾ ਹਰਾ ਪੈਨ ਹੈ, ਸਭ ਤੋਂ ਪਹਿਲਾਂ ਬੇਰੁਜ਼ਗਾਰਾਂ ਦੀ ਬੇਰੁਜ਼ਗਾਰੀ ਖਤਮ ਕਰਨ ਲਈ ਚੱਲੂਗਾ। ਅਸੀਂ ਇਹ ਬੇਰੁਜ਼ਗਾਰ ਸਾਂਝਾ ਮੋਰਚਾ ਸਾਡਾ ਜਿਹੜਾ ਫਰੰਟ ਬਣਾਇਆ ਸੀ, ਇਹਦੇ ਵਿੱਚ ਪਹਿਲਾਂ ਤੁਹਾਨੂੰ ਦੱਸ ਦੇਵਾਂ ਕਿ ਪੰਜ ਜਥੇਬੰਦੀਆਂ ਨੇ: ਬੀਐਡ ਟੈਟ ਪਾਸ ਬੇਰੁਜ਼ਗਾਰ ਅਧਿਆਪਕ ਯੂਨੀਅਨ, ਆਰਟ ਐਂਡ ਕਰਾਫਟ ਬੇਰੁਜ਼ਗਾਰ ਅਧਿਆਪਕ union, multipurpose health worker union, art and craft ਬੇਰੁਜ਼ਗਾਰ ਅਧਿਆਪਕ ਯੂਨੀਅਨ ਔਰ ਬੇਰੁਜ਼ਗਾਰ ਲੈਕਚਰਰ ਅਧਿਆਪਕ ਯੂਨੀਅਨ। ਤਾਂ ਇਹ ਸਿੱਖਿਆ ਨਾਲ ਸੰਬੰਧਿਤ ਚਾਰੇ ਜਥੇਬੰਦੀਆਂ ਔਰ ਪੰਜਵੀਂ ਸਿਹਤ ਨਾਲ ਸੰਬੰਧਿਤ ਜਿਹੜੀ ਜਥੇਬੰਦੀ ਹੈ, ਲੰਬੇ ਸਮੇਂ ਤੋਂ ਸਿੱਖਿਆ ਤੇ ਸਿਹਤ ਦੇ ਖੇਤਰ ਦੇ ਵਿੱਚ ਕੋਈ ਅਸਾਮੀਆਂ ਨਹੀਂ ਆਈਆਂ। ਅਸੀਂ ਮਾਸਟਰ ਕਾਡਰ ਦੀਆਂ ਔਰ ਲੈਕਚਰਾਰ ਦੀਆਂ ਪੋਸਟਾਂ ਦੀ ਮੰਗ ਕਰਦੇ ਹਾਂ ਔਰ ਜਿਹਦੇ ਵਿੱਚ ਸਾਡੇ ਉੱਪਰ ਇੱਕ ਗ੍ਰੈਜੂਏਸ਼ਨ ਦੇ ਵਿੱਚੋਂ 55% ਦੀ ਸ਼ਰਤ ਲਗਾਈ ਗਈ ਹੈ ਮਾਸਟਰ ਕਾਡਰ ਲਈ ਉਸ ਦੀ, ਔਰ ਕਿਉਂਕਿ ਲੰਬੇ ਸਮੇਂ ਤੋਂ ਭਰਤੀਆਂ ਨਾ ਹੋਣ ਕਾਰਨ ਬਹੁਤ ਸਾਰੇ ਸਾਥੀ ਸਾਡੇ ਓਵਰੇਜ ਹੋ ਚੁੱਕੇ ਆ। ਤਾਂ ਅਸੀਂ ਇਹ ਸਾਡੀਆਂ ਕੁਝ ਮੰਗਾਂ ਨੇ, ਉਹਨਾਂ ਨੂੰ ਲੈ ਕੇ ਅਸੀਂ ਅੱਜ ਭਗਵੰਤ ਮਾਨ ਜੀ ਦੀ ਰਿਹਾਇਸ਼ ਦਾ ਘਿਰਾਓ ਕੀਤਾ ਜੀ।
ਮੁੱਖ ਮੰਤਰੀ ਤਾਂ ਕਹਿੰਦਾ ਮੈਂ ਬਹੁਤ ਨੌਕਰੀਆਂ ਦੇ ਰਿਹਾ ਹਾਂ।
ਅਗਰ ਮੁੱਖ ਮੰਤਰੀ ਸਾਹਿਬ ਨੇ ਨੌਕਰੀਆਂ ਦੇ ਦਿੱਤੀਆਂ ਤਾਂ ਜਿਹੜੇ ਉਹਨਾਂ ਦੇ ਦਰਵਾਜ਼ੇ ਦੇ ਬਾਹਰ ਬੈਠੇ ਆ ਲੋਕ, ਇਹ ਕੌਣ ਨੇ? ਅਸੀਂ ਇਹਨਾਂ ਨੂੰ ਸਵਾਲ ਪੁੱਛਣਾ ਚਾਹੁੰਦੇ ਹਾਂ, ਕਿਉਂਕਿ ਹੁਣ ਤੱਕ ਸਾਡੀਆਂ ਅਨੇਕਾਂ ਮੀਟਿੰਗਾਂ ਸਿੱਖਿਆ ਮੰਤਰੀ ਸਾਹਿਬ ਨਾਲ, ਮੁੱਖ ਮੰਤਰੀ ਸਾਹਿਬ ਨਾਲ ਹੋ ਚੁੱਕੀਆਂ ਨੇ। ਇਹ ਬਾਰ-ਬਾਰ ਆਪਣੇ ਭਾਸ਼ਣਾਂ ਦੇ ਵਿੱਚ ਵੀ ਕਹਿੰਦੇ ਆ, ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਪਹਿਲਾਂ ਵੀ ਕਈ ਵਾਰ ਕਿਹਾ ਕਿ ਜਿਹੜੇ ਪਹਿਲਾਂ ਜਿਹੜੇ ਸਾਥੀ ਨੇ ਕਿਸੇ ਕਾਰਨ ਵਸ਼ ਓਵਰੇਜ ਹੋ ਚੁੱਕੇ ਆ, ਉਹਨਾਂ ਨੂੰ ਅਸੀਂ ਮੌਕਾ ਦੇਵਾਂਗੇ ਤੇ ਜਿਹੜੇ ਪੰਜਾਬ ਦੇ ਬੇਰੁਜ਼ਗਾਰ ਨੇ ਅਸੀਂ ਉਹਨਾਂ ਨੂੰ ਘਰ ਘਰ ਰੁਜ਼ਗਾਰ ਦੇਵਾਂਗੇ ਜਿਹੜੇ ਐਲੀਜੀਬਲ ਨੇ। ਪਰ
ਜੋ ਧੱਕਾ ਮੁੱਕੀ ਹੋਈ ਹੈ ਪੁਲਿਸ ਨਾਲ ਕੀ ਕਹਿਣਾ ਚਾਹੋਗੇ?
ਕਿੱਦਾਂ ਸਰ?
ਜੋ ਧੱਕਾ ਮੁੱਕੀ ਹੋਈ ਹੈ ਪੁਲਿਸ ਨਾਲ ਕੀ ਕਹਿਣਾ ਚਾਹੋਗੇ?
ਸਰ, ਇਹ ਬਹੁਤ ਮੰਦਭਾਗੀ ਗੱਲ ਹੈ ਕਿ ਅੱਜ ਇੱਕ ਪਾਸੇ ਤਾਂ ਦਿੱਲੀ ਦੇ ਮੁੱਖ ਮੰਤਰੀ ਕੇਜਰੀਵਾਲ ਜੀ ਸ਼ੇਰੋਂ ਜਿਹੜਾ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਹੈ ਉੱਥੇ ਪਹੁੰਚੇ ਹੋਏ ਆ। ਇਹ ਆਪਣੇ ਜਿਹੜੀ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਆਪਣੇ ਗੁਣਗਾਨ ਕਰ ਰਹੀ ਹੈ ਉੱਥੇ ਆਕਾ ਦੇ ਨਾਲ, ਤੇ ਦੂਜੇ ਪਾਸੇ ਸਾਡੀਆਂ ਧੀਆਂ ਭੈਣਾਂ ਜਿਹੜੇ ਉਹਦੇ ਦਰਵਾਜ਼ੇ ਤੇ ਰੁਜ਼ਗਾਰ ਦੀ ਮੰਗ ਕਰਦੀਆਂ ਨੇ, ਆਪਣੀਆਂ ਮੰਗਾਂ ਮਸਲਿਆਂ ਦੇ ਹੱਲ ਦੀ ਗੱਲ ਕਰਦੇ ਆ, ਉਹਨਾਂ ਨਾਲ ਧੱਕਾ ਮੁੱਕੀ ਹੈ। ਬਹੁਤ ਮੰਦਭਾਗੀ ਗੱਲ ਹੈ ਇਹ ਪੰਜਾਬ ਪ੍ਰਸ਼ਾਸਨ ਲਈ ਜੀ।
ਕੀ ਨਾਮ ਹੈ ਸਰ ਆਪਣਾ?
ਮੇਰਾ ਨਾਮ ਜਸਵੰਤ ਸਿੰਘ ਹੈ ਜੀ।
ਸਰ, ਅੱਜ ਸੀਐਮ ਕੋਠੀ ਘੇਰੀ ਹੈ, ਕੀ ਕਾਰਨ ਹੈ?
ਵੇਖੋ ਸਰ, ਲਗਭਗ 2 ਸਾਲ ਹੋ ਗਏ ਸਾਨੂੰ ਇਹਨਾਂ ਦੇ ਦਰਵਾਜ਼ੇ ਖੜਕਾ ਖੜਕਾ ਕੇ, ਪਰ ਅਜੇ ਤੱਕ ਸਾਡਾ ਕੋਈ ਹੱਲ ਨਹੀਂ ਹੋ ਰਿਹਾ। ਲੰਬੇ ਸਮੇਂ ਤੋਂ ਅਸੀਂ ਪਹਿਲਾਂ ਵੀ ਇਸੇ ਤਰ੍ਹਾਂ ਧਰਨਿਆਂ ਦੇ ਸ਼ਿਕਾਰ ਰਹੇ ਹਾਂ, ਪਰ ਅਜੇ ਤੱਕ ਸਾਡਾ ਇਹ ਹੱਲ ਨਹੀਂ ਕਰ ਰਹੇ। ਜਾਂਦੇ ਹਾਂ, ਮੀਟਿੰਗ ਕਰਦੇ ਆ, ਪਰ ਟਾਲਾ ਵੱਟ ਦਿੰਦੇ ਆ।
ਅੱਜ ਦਾ ਧਰਨਾ ਕਦੋਂ ਜਾਰੀ ਰਹੇਗਾ?
ਇਹ ਜਦੋਂ ਤੱਕ ਸਾਨੂੰ ਸੀਐਮ ਦੀ ਮੀਟਿੰਗ ਨਹੀਂ ਦਿੱਤੀ ਜਾਂਦੀ, ਸੀਐਮ ਨਾਲ ਮਿਲਾਇਆ ਜਾਵੇ, ਸਾਨੂੰ ਆਉਣ ਵਾਲੇ ਸਮੇਂ ਤੇ ਸਾਨੂੰ ਪਤਾ ਲੱਗੇ ਵੀ ਸਾਡੀ ਮਾਸਟਰ ਕੇਡਰ ਦੀ ਭਰਤੀ ਕਦੋਂ।